ਬਠਿੰਡਾ ਏਰੀਆ ਖਾਸ ਤੌਰ ਤੇ ਮਾਲਵਾ ਨਰਮੇ ਦਾ ਗੜ੍ਹ ਹੁੰਦਾ ਸੀ, ਹੁਣ ਨਰਮਾ ਨਜ਼ਰ ਨਹੀਂ ਆ ਰਿਹਾ।
ਹਾਂਜੀ ਹਾਂਜੀ। ਨਰਮਾ ਜੀ ਇੱਥੇ ਸੁੰਡੀ ਪੈ ਜਾਂਦੀ ਹੈ ਜੀ, ਬੀਜ ਚੰਗੇ ਨਹੀਂ ਆਉਂਦੇ, ਇਸ ਕਰਕੇ ਹੁਣ ਨਰਮਾ ਲੋਕੀ ਬੀਜਣੋਂ ਹਟ ਗਏ, ਹੁੰਦਾ ਹੀ ਨਹੀਂ ਜਮਾਂ।
ਹੂੰ
ਤਿੰਨ ਚਾਰ ਵਾਲੀਆਂ ਹੋ ਗਈਆਂ ਤੇ ਲੋਕੀ ਝੋਨੇ ਕੰਨੀ ਹੋ ਗਏ ਆ।
ਹੂੰ ਹੂੰ ਹੂੰ
ਝੋਨਾ ਦਾ ਵੀ ਪਾਣੀ ਮਾੜਾ ਹੀ ਆ ਸਾਡੇ ਕੋਈ, ਇਹ ਉਹਦਾ ਅਨਸਰ ਦਾ ਕੰਮ ਆ ਜੀ।
ਅੱਛਾ, ਦਿੱਕਤਾਂ ਕਿੰਨੀਆਂ ਨੇ?
ਹਾਂਜੀ ਹਾਂਜੀ।
ਅੱਗੇ ਨਰਮਾ ਚੰਗਾ ਹੁੰਦਾ ਸੀ ਜਾਂ ਕਿਵੇਂ ਹੁੰਦਾ ਸੀ?
ਨਹੀਂ, ਪਹਿਲਾਂ ਚੰਗੇ ਹੁੰਦੇ ਸੀ, ਹੁਣ ਦੋ ਸਾਲਾਂ ਦੇ ਜੀ ਹੋਣ ਲੱਗੇ ਜੀ।
ਹਾਂ।
ਹੁਣ ਮਾੜੇ ਆ ਜੀ ਨਰਮੇ, ਹੁਣ ਹੁੰਦੇ ਹੀ ਨਹੀਂ ਜੀ। ਆਹ ਹੁਣ ਵੀ ਚਿੱਟਾ ਮੱਛਰ ਜਿਹਾ ਪਿਆ ਖੜਾ ਜਿਹੜਾ ਕਿਸੇ ਦਾ ਬੀਜਿਆ।
ਹੂੰ ਹੂੰ ਪਿਛਲੇ ਸਾਲਾਂ 'ਚ ਨਰਮਾ ਬਹੁਤ ਖਰਾਬ ਹੋ ਗਿਆ ਸੀ, ਉਹ ਵੀ ਵੱਡਾ ਕਾਰਨ ਹੈ, ਸੁੰਡੀ ਦਾ ਕਾਰਨ ਹੈ, ਚਿੱਟੇ ਮੱਛਰ ਦਾ।
ਹਾਂਜੀ। ਉਹ ਹਾਂਜੀ ਹਾਂਜੀ, ਚਿੱਟੇ ਮੱਛਰ ਦਾ, ਸੁੰਡੀ ਦਾ ਜੀ, ਚੇਪਾ ਚੂਪਾ ਪੈ ਜਾਂਦਾ ਸੀ।
ਹੂੰ ਹੂੰ ਇਸ ਵਾਰ ਕਿੰਨਾ ਨਰਮਾ ਲਾਇਆ ਤੁਸੀਂ?
ਹਾਂਜੀ। ਅਸੀਂ ਤਾਂ ਜੀ ਥੋੜ੍ਹਾ ਹੀ ਲਾਇਆ ਜੀ, ਛੇ ਕਿੱਲਾ ਲਾਇਆ ਜੀ, ਆ ਕਿੱਲਾ ਕਾ ਹੋਰ ਆ ਕਿਸੇ ਭਾਈ ਦੇ ਨਾਲ ਇੱਧਰ।
ਅੱਛਾ,
ਹਾਂ, ਥੋੜ੍ਹਾ ਥੋੜ੍ਹਾ ਬਸ, ਕਿਸੇ ਨੇ ਨਹੀਂ ਲਾਇਆ ਜੀ। ਬਸ ਅੱਬਾ ਤਾਂ ਜਿੱਥੇ ਪਾਣੀ ਦਾ ਇੰਤਜ਼ਾਮ ਨਹੀਂ, ਉਹਨਾਂ ਨੇ ਮਾੜਾ ਮੋਟਾ ਲਾਇਆ ਜੀ, ਨਹੀਂ ਤਾਂ ਲਾਇਆ ਹੀ ਨਹੀਂ ਗਾ।
ਝੋਨੇ ਵਾਲੇ ਪਾਸੇ ਲੋਕ ਕਿਉਂ ਇੰਨੇ ਜਾਣ ਲੱਗ ਗਏ?
ਝੋਨਾ ਜੇ ਹੋ ਤਾਂ ਜਾਂਦਾ, ਉਹਦੀ ਆਸ ਤਾਂ ਹੈਗੀ, ਚਲੋ ਕੁਛ ਨਾ ਕੁਛ ਤਾਂ ਹੋ ਜਾਂਦਾ ਜੀ।
ਅੱਛਾ,
ਹਾਂਜੀ।
ਦਿੱਕਤਾਂ ਕਿੰਨੀਆਂ ਨੇ ਜ਼ਿਮੀਂਦਾਰ ਨੂੰ ਨਰਮਾ ਛੱਡ ਕੇ ਝੋਨੇ ਵਾਲੇ ਪਾਸੇ?
ਦਿੱਕਤਾਂ ਬਹੁਤ ਹੀ, ਸਮਾਂ ਇਹ ਖਰਚਾ ਬੜਾ ਪੈਂਦਾ ਝੋਨੇ ਤੇ ਤਾਂ, ਹਵਾ ਤੇ ਨਰਮੇ ਤੇ ਅੱਗੇ ਘੱਟ ਸੀਗਾ।
ਹੂੰ
ਇਹ ਕਾਰਨ ਜੀ ਆਹੀ ਹੈ, ਇੱਕ ਤਾਂ ਰੇਟ ਨਹੀਂ ਮਿਲਦੇ ਨਰਮੇ ਦੇ ਮੇਨ, ਦੂਜੇ ਨੰਬਰ 'ਤੇ ਬੀਜ ਨਹੀਂ ਸਹੀ ਦੇ ਰਹੀ ਗੌਰਮੈਂਟ, ਇਹ ਵੀ ਮੇਨ ਸਮੱਸਿਆ ਹੈ ਵੀ ਦਿੰਦੇ ਕੁਛ ਹੈ, ਨਿਕਲਦਾ ਕੁਛ ਹੈ।
ਹੂੰ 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 ਹੂੰ
ਫਿਰ ਕੋਈ ਰੇਹ ਸਪਰੇਅ ਦਾ, ਕੋਈ ਜਿਹੜੀ ਚੀਜ਼ ਨਵੀਂ ਬਿਮਾਰੀ ਆਉਂਦੀ ਉਹਦਾ ਕੋਈ ਹੱਲ ਨਹੀਂ ਹੁੰਦਾ।
ਹੂੰ
ਦੋ ਸਾਲ ਇੱਕ ਜੇ ਮੰਨ ਲਓ ਵੀ ਅੱਜ ਝੋਨੇ ਨੂੰ ਕੋਈ ਬਿਮਾਰੀ ਪੈ ਗਈ, ਇਹਦਾ ਅੱਜ ਹੀ ਹੱਲ ਹੋ ਜਾਊਗਾ।
ਹੂੰ
ਨਰਮੇ ਨੂੰ ਅੱਜ ਨੂੰ ਅੱਜ ਦੱਸਤੀ ਵੀ ਆਹ ਬਿਮਾਰੀ ਹੈ ਨਰਮੇ ਨੂੰ ਜੀ, ਉਹਦਾ ਕੋਈ ਹੱਲ ਨਹੀਂ ਹੋਣਾ, ਵਿਆਹ ਵਾਹਣ ਵਿਹਲਾ ਰਹਿਣ ਵਾਲੀ ਗੱਲ ਬਣ ਜਾਂਦੀ ਹੈ।
ਹੂੰ
ਵੀ ਤੁਹਾਨੂੰ ਵੀ ਪਤਾ ਵੀ ਇੰਨੀ ਮਹਿੰਗਾਈ ਆ, ਵਾਹਣ ਵਾਹਣ ਵਿਹਲਾ ਰੱਖ ਕੇ ਫਿਰ ਬੰਦਾ ਹੋਰ ਝੋਨਾ ਨਾ ਲਾਊ ਤਾਂ ਕੀ ਕਰੂਗਾ।
ਪਰ ਕਿਸੇ ਟਾਈਮ ਤੇ ਮਾਲਵਾ ਸਿਰਫ ਇਕੱਲਾ ਨਰਮਾ ਹੀ ਹੁੰਦਾ ਸੀਗਾ।
ਹਾਂ, ਇਕੱਲਾ ਨਰਮਾ ਹੀ ਹੁੰਦਾ ਸੀ, ਉਹ ਟਾਈਮ ਸੀਗਾ ਜੀ, ਉਦੋਂ ਬੀਜ ਚੰਗੇ ਸੀਗੇ, ਬਹੁਤ ਝੋਨਾ ਨਰਮਾ ਹੁੰਦਾ ਰਿਹਾ ਜੀ ਪਹਿਲਾਂ।
ਹੂੰ ਹੂੰ ਪਰ ਅੱਜ ਕੱਲ੍ਹ ਤਾਂ ਨਰਮੇ ਦਾ ਰੇਟ ਬਹੁਤ ਹੋ ਗਿਆ ਹੁਣ ਤਾਂ।
ਨਹੀਂ ਜੀ, ਉਹਦਾ ਜੇ ਬੀਜ ਮਹਿੰਗਾ, ਸਪਰੇਆਂ ਮਹਿੰਗੀਆਂ, ਕੰਮ ਤਾਂ ਉੱਥੇ ਵੀ ਅਗਲਾ ਕਹਿੰਦਾ ਵੀ ਜਿਹੜਾ ਆਪਾਂ ਖੇਤੀ 'ਚੋਂ ਰੇਹ ਸਪਰੇਅ ਪਾ ਕੇ ਨਰਮੇ 'ਤੇ ਇਹ ਹੋਇਆ ਹੀ ਨਾ, ਤਾਂ ਫਿਰ ਉਹਦੇ ਨਾਲ ਤਾਂ
ਹੂੰ ਹੂੰ ਲੱਗਦਾ ਕਿਤੇ ਕਿਤੇ ਪਿਛਲੀ ਵਾਰ ਨਰਮੇ ਨੂੰ ਬਿਮਾਰੀਆਂ ਪਈਆਂ ਨੇ, ਅਮਰੀਕਨ ਸੁੰਡੀ ਹੋ ਗਈ, ਤੇਲਾ ਹੋ ਗਿਆ, ਉਹ ਵੀ ਕਿਤੇ ਨਾ ਕਿਤੇ ਕਾਰਨ ਰਿਹਾ।
ਉਹ ਹਾਂ ਉਹ ਵੀ ਕਾਰਨ ਰਿਹਾ। ਗੁਲਾਬੀ ਸੁੰਡੀ ਜਿਹੜੀ ਹੁਣ ਆਈ ਹੈ, ਦੋ ਸਾਲ ਹੋ ਗਏ, ਤਿੰਨ ਸਾਲ ਹੋ ਗਏ ਚੱਲੀ ਨੂੰ, ਉਹਦਾ ਹੱਲ ਹੀ ਨਹੀਂ ਹੋਇਆ ਕੋਈ।
ਹੂੰ ਹੂੰ
ਮੇਨ ਤਾਂ ਇਹੀ ਕਾਰਨ ਹੈ ਸੁੰਡੀ ਦਾ ਵੀ ਨਰਮਾ ਨਾ ਬੀਜਣਾ। ਸਭ ਤੋਂ ਨਰਮਾ ਸੌਖਾ ਹੈ, ਗਰੀਬ ਬੰਦੇ ਨੂੰ ਵੀ ਨਾਲ ਜੁੜਦਾ, ਆਪ ਨੂੰ ਵੀ ਸੌਖਾ ਹੈ।
ਬਈ ਲੱਗਦਾ ਨਹੀਂ ਕੱਪੜਾ ਬਹੁਤ ਮਹਿੰਗਾ ਹੋ ਜੇ ਨਰਮਾ ਜਮਾਂ ਹੀ ਛੱਡ ਗਿਆ ਆਪਾਂ?
ਲੱਗਦਾ ਜੀ, ਲੱਗਦਾ ਲੱਗਦਾ।
ਹੂੰ
ਆਉਣ ਵਾਲੇ ਸਮੇਂ 'ਚ ਤਾਂ ਹੋਰ ਮਹਿੰਗਾ ਹੋ ਜਾਣਾ ਜੇ ਆਹ ਹੱਲ ਰਹੇ ਤਾਂ।
ਹੂੰ
ਇਸ ਚੀਜ਼ ਦਾ ਜੇ ਹੱਲ ਹੋਵੇ ਤਾਂ ਨਰਮੇ ਵਰਗੀ ਖੇਤੀ ਵਧੀਆ, ਬਹੁਤ ਵਧੀਆ, ਪਤਾ ਹੀ ਐਵੇਂ।
ਠੀਕ।
ਨਰਮੇ ਜੀ ਇਸ ਕਰਕੇ ਖਤਮ ਹੋ ਗਏ, ਇੱਕ ਤਾਂ ਸੁੰਡੀ ਨੇ ਮਾਰਤੇ, ਜਿਹੜੀ ਲਾਲ ਸੁੰਡੀ ਪੈ ਜਾਂਦੀ ਆ।
ਹੂੰ ਹੂੰ
ਦੂਜਾ ਨੰਬਰ ਇਹ ਹੈ ਜੀ ਕਿ ਆਪਣਾ ਉਹ ਆਪਣਾ ਚਗਾਈ ਚਗੂਈ ਵਾਲਾ ਬਹੁਤ ਪਹਿਲਾਂ ਮਾਲਵੇ 'ਚ ਸਾਰੇ ਨਰਮਾ ਹੀ ਹੁੰਦਾ ਸੀਗਾ ਜੀ, ਕੋਠੇ ਭਰ ਜਾਂਦੇ ਸੀਗੇ, ਹੁਣ ਉਹ ਹੁੰਦਾ ਨਹੀਂ ਗਾ ਜੀ।
ਹੂੰ
ਇਸ ਕਰਕੇ ਹੁਣ ਅਸੀਂ ਝੋਨੇ 'ਚ ਲਵਾਉਣ ਲੱਗ ਪਏ। ਝੋਨੇ ਦਾ ਕਾਰਨ ਹੈ ਕਿ ਪਾਣੀ ਡੂੰਘੇ ਜਾਈ ਜਾਂਦੇ ਆ ਜੀ, ਅੱਗੇ ਲੇਬਰ ਲੈ ਕੇ ਆਉਂਦੇ ਬਾਹਰੋਂ ਚੁਗਣ ਵਾਸਤੇ ਜੀ, ਰੁਜ਼ਗਾਰ ਮਿਲਦਾ ਸੀਗਾ ਉਹਦੇ ਕਰਕੇ ਵੀ, ਹੁਣ ਉਹਦੇ ਵੀ ਘੱਟ ਆ ਜੀ, ਕਿਉਂ ਕਿਸੇ ਨੂੰ ਕੰਮ ਨਹੀਂ ਮਿਲਦਾ।
ਹੂੰ ਹੂੰ ਹੂੰ
ਝੋਨੇ ਦੀ ਲਵਾਈ ਵਾਸਤੇ ਸਿਰਫ ਇੱਕ ਵਾਰੀ ਝੋਨਾ ਲੱਗਦਾ, ਮੁੜ ਕੇ ਗਰੀਬ ਬੰਦੇ ਕੀ ਕਰਦੇ ਜੀ, ਕੋਈ ਕੰਮ ਨਹੀਂ ਗਾ ਉਹਨਾਂ ਨੂੰ।
ਝੋਨਾ ਹੀ ਕਿਉਂ ਜ਼ਿਆਦਾ ਲਾਉਂਦੇ? ਕੀ ਸੌਖਾ ਲਾਉਣਾ ਇਹ ਜਾਂ ਉਮੀਦ ਜ਼ਿਆਦਾ ਹੁੰਦੀ ਹੈ ਫਸਲ ਹੋਣ ਦੀ? ਕਾਰਨ ਕੀ ਹੈ ਝੋਨਾ ਜ਼ਿਆਦਾ ਲਾਉਣ ਦਾ?
ਕਾਰਨ ਇਹ ਹੈ ਜੀ ਵੀ ਮਰਦਿਆਂ ਨੂੰ ਲਾਉਣਾ ਪੈਂਦਾ, ਨਹੀਂ ਤਾਂ ਪਾਣੀ ਕਰਕੇ ਪਾਣੀ ਹੁਣ ਦਸ ਫੁੱਟ ਡੂੰਘੇ ਜਾ ਵੜੇ ਜੀ।
ਹੂੰ
ਹੋਰ ਕਾਰਨ ਇਹ ਨਰਮਾ ਹੈ ਨਹੀਂ ਜੀ, ਨਰਮਾ ਹੁੰਦਾ ਨਹੀਂ, ਨਹੀਂ ਤਾਂ ਅੱਗੇ ਚੱਲ ਸਾਰਿਆਂ ਦਾ ਕੰਮ ਚੱਲੀ ਜਾਂਦਾ ਸੀਗਾ, ਇਸ ਕਰਕੇ ਹੁਣ ਝੋਨਾ ਲਾਉਣਾ ਪੈਂਦਾ ਜੀ।
ਹੂੰ ਨਰਮਾ ਕਪਾਹ ਨਾ ਹੋਣ ਕਾਰਨ ਸਾਈਡ ਇਫੈਕਟ ਬੜੇ ਨੇ, ਕੱਪੜਾ ਬੜਾ ਮਹਿੰਗਾ ਹੋਈ ਜਾਂਦਾ।
ਕੱਪੜਾ ਬਹੁਤ ਜ਼ਿਆਦਾ ਮਹਿੰਗਾ ਜੀ, ਅੱਗੇ ਆਪਾਂ ਆਮ ਗੱਲ ਹੀ ਆ, ਹੁਣ ਕੱਪੜੇ ਦੇ ਕਿੱਥੇ ਭਾਅ ਜਾ ਵੜੇ ਜੀ।
ਹੂੰ ਹੂੰ
ਹੁਣ ਇਸ ਕਰਕੇ ਵੀ ਹੁਣ ਇਹ ਆਪਾਂ ਨਰਮਾ ਬੀਜਣੋਂ ਹਟ ਗਏ ਜੀ।
ਨਰਮਾ ਹੁੰਦਾ ਨਹੀਂ ਜੀ, ਐ ਨਾ ਇੱਕ ਸੁੰਡੀ ਦਾ ਕਰਕੇ ਬਹੁਤ ਆਈ ਪ੍ਰੋਬਲਮ ਆ ਜਾਂਦੀ ਹੈ।
ਹੂੰ ਹੂੰ
ਤੇ ਜਿਵੇਂ ਹੁਣ ਬਾਹਰਲੇ ਮੰਨ ਲਾ ਇਹ ਨਰਮੇ ਨੂੰ ਸੁੰਡੀ ਪੈ ਗਈ ਸੀਗੀ, ਉਹਨਾਂ ਨੇ ਸਾਲ 'ਚ ਹੱਲ ਲੱਭ ਲਿਆ ਸੀਗਾ ਜੀ, ਤੇ ਆਪਣੇ ਤਿੰਨ ਸਾਲ ਹੋ ਗਏ ਹੱਲ ਨਹੀਂ ਲੱਭਿਆ, ਦਵਾਈ ਨਹੀਂ ਬਣੀ ਹਜੇ ਤੱਕ ਉਹ ਜੀ।
ਹੂੰ ਹੂੰ ਹੂੰ
ਤੇ ਮੁੜ ਕੇ ਨਰਮੇ ਹੁੰਦੇ ਨਹੀਂ ਨਾ, ਹੁਣ ਲੇਬਰ ਸਹੀ ਮਿਲਦੀ ਹੈ, ਰੇਟ ਵੱਧ ਮੰਗਦੀਆਂ ਜੀ, ਤੇ ਗਾਂਹ ਭਾਅ ਵੀ ਹੈ ਨਹੀਂ ਜੀ।
ਠੀਕ ਹੈ। ਹੂੰ ਕੀ ਲੱਗਦਾ ਹੈ ਜੇ ਇਹ ਹਾਲਾਤ ਰਹੇ ਤਾਂ ਕਾਟਨ ਕੱਪੜਾ ਬੜਾ ਮਹਿੰਗਾ ਹੋ ਜਾਣਾ?
ਉਹ ਤਾਂ ਹੁਣ ਵੀ ਦਿਸੀ ਜਾਂਦਾ ਸਾਰੀ, ਬਹੁਤ ਮਹਿੰਗੇ ਕੱਪੜੇ।
ਹੂੰ
ਜਵਾਕ ਦੇ ਕੱਪੜੇ ਲੈਣ ਲੱਗਦਾ ਹਜ਼ਾਰ ਤੋਂ ਘੱਟ ਕੱਪੜਾ ਨਹੀਂ ਆਉਂਦਾ ਜਵਾਕ ਦਾ ਵੀ।
ਤੇ ਝੋਨਾ ਹੀ ਕਿਉਂ ਜ਼ਿਮੀਂਦਾਰ ਬੀਜ ਰਿਹਾ? ਨਰਮਾ ਜਮਾ ਹੀ ਛੱਡ ਕੇ ਬਿਲਕੁਲ ਹੀ। ਝੋਨਾ ਸੌਖਾ ਹੈ ਜਾਂ ਕੀ ਹੈ?
ਝੋਨਾ ਬਸ ਇੱਕ ਮਹੀਨੇ 'ਚ ਲੱਗ ਜਾਂਦਾ ਜੀ, ਤੇ ਮੁੜ ਕੇ ਮਸ਼ੀਨਾਂ ਵੱਢ ਦਿੰਦੀਆਂ ਜੀ, ਜੱਟ ਸੌਖੇ ਹੋ ਜਾਂਦੇ।
ਹੂੰ ਹੂੰ
ਤੇ ਲੇਬਰ ਨੂੰ ਜੇ ਨਰਮਾ ਸੀਗੇ, ਦੋ ਦੋ ਮਹੀਨੇ ਨਰਮੇ ਲੱਗ ਜਾਂਦੇ ਸੀਗੇ, ਨਾਲ ਤਾਂ ਲੇਬਰ ਨੂੰ ਕੰਮ ਮਿਲਦਾ ਸੀਗਾ, ਗਰੀਬ ਬੰਦੇ ਨੂੰ ਸਾਰਿਆਂ ਨੂੰ ਕੰਮ ਮਿਲਦਾ ਸੀ ਵਧੀਆ।
ਹੂੰ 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 ਹੂੰ
ਤੇ ਹੁਣ ਲੇਬਰ ਮਿਲਦੀ ਨਾ ਮੁੜ ਕੇ ਤੋਂ ਬਾਅਦ ਚੱਜ ਨਾਲ। ਰੇ
ਫਰਕ ਕਿੰਨਾ ਪੈ ਗਿਆ ਪਹਿਲਾਂ ਦੇ ਮੁਕਾਬਲੇ? ਪਹਿਲਾਂ ਕਾਟਨ ਬੈਲਟ ਕਿਹਾ ਜਾਂਦਾ ਸੀ ਮਾਲਵੇ ਨੂੰ।
ਬਹੁਤ ਫਰਕ ਪੈ ਗਿਆ, ਅੱਧੋ ਤੀਜਾ ਹਿੱਸਾ ਹੀ ਰਹਿ ਗਿਆ ਜੀ, ਤੀਜਾ ਹਿੱਸਾ ਖਤਮ ਹੋ ਗਿਆ ਜੀ।
ਹੂੰ
ਨਰਮਾ ਜੀ ਹੁੰਦਾ ਨਹੀਂ, ਕਦੇ ਸੁੰਡੀ ਆ ਗਈ, ਕਦੇ ਮਿਲੀ ਬੱਗ ਆ ਗਈ, ਕਦੇ ਚਿੱਟਾ ਮੱਛਰ ਆ ਗਿਆ, ਤੇ ਨਰਮਾ ਹੁੰਦਾ ਨਹੀਂ, ਫਿਰ ਕਰਾਂਗੇ ਕੀ?
ਹੂੰ ਹੂੰ ਹੂੰ
ਠੀਕ ਹੈ ਕਿ ਨਹੀਂ? ਹਾਲਤ ਬਹੁਤ ਮੰਦੀ ਹੋ ਗਈ ਨਰਮੇ ਵਾਲੇ ਜ਼ਿਮੀਂਦਾਰਾਂ ਦੀ।
ਹੂੰ
ਹਾਰ ਕੇ ਝੋਨਾ ਵੀ ਐਡੇ ਪਾਣੀ ਚੰਗੇ ਨਹੀਂ, ਫਿਰ ਝੋਨਾ ਹੀ ਲਾਉਣਾ ਪਿਆ, ਪਾਣੀ ਚੰਗੇ ਨਹੀਂ, ਕਰੀਏ ਕੀ?
ਹੂੰ ਇਹ ਝੋਨਾ ਹੀ ਕਿਉਂ ਮਜਬੂਰੀ ਕਿ ਝੋਨਾ ਸੌਖਾ ਹੈ ਜਾਂ ਫਸਲ ਹੋ ਜਾਂਦੀ ਹੈ?
ਸੌਖਾ ਨਹੀਂ, ਮਜਬੂਰੀ ਹੈ।
ਹਾਂ।
ਹੁਣ ਇੱਕ ਸਾਲ ਮੈਂ ਚੌਦਾਂ ਕਿੱਲੇ, ਤਿੰਨ ਸਾਲ ਕੋਈ ਨਰਮਾ ਹੁੰਦਾ ਨਹੀਂ, ਚੌਦਾਂ ਕਿੱਲਿਆਂ ਚੋਂ ਗਿਆਰਾਂ ਮਣ ਵੇਚ ਕੇ ਆਇਆ, ਪਰ ਸਾਢੇ ਛੇ ਕਿੱਲਿਆਂ ਚੋਂ ਵੀਹ ਮਣ ਵੇਚਿਆ।
ਹੂੰ ਹੂੰ
ਜਦੋਂ ਹੁੰਦਾ ਨਹੀਂ ਫਿਰ ਕਰਾਂਗੇ, ਠੇਕੇ ਸਿਰ ਪੈ ਜਾਂਦੇ।
ਕਿਉਂਕਿ ਮਾਲਵਾ ਨੂੰ ਨਾ ਕਾਟਨ ਬੈਲਟ ਕਿਹਾ ਜਾਂਦਾ ਸੀ ਕਿਸੇ ਟਾਈਮ ਤੇ, ਇਕੱਲੇ ਨਰਮੇ ਹੁੰਦੇ ਸੀਗੇ।
ਬਿਲਕੁਲ ਬਿਲਕੁਲ ਕਿਹਾ ਜਾਂਦਾ ਸੀਗਾ, ਸਪਰੇਹਾਂ ਨਹੀਂ ਚੰਗੀਆਂ ਮਿਲਦੀਆਂ, ਬੀਜ ਨਹੀਂ ਚੰਗੇ ਮਿਲਦੇ।
ਹੂੰ ਹੂੰ
ਅਸੀਂ ਤਾਂ ਇਹੀ ਗੱਲ ਕਹਾਂਗੇ ਕਿ ਸਾਡੀ ਕਿਸਮਤ ਹੈ ਵੀ ਸਪਰੇਹਾਂ ਨਹੀਂ ਚੰਗੀਆਂ ਕਿ ਬੀਜ ਨਹੀਂ ਚੰਗੇ, ਕਿ ਸਾਡੀ ਕਿਸਮਤ ਹੈ ਜਦੋਂ ਹੁੰਦਾ ਨਹੀਂ।
ਹੂੰ ਹੂੰ ਪਰ ਇਹ ਹਾਲ ਰਿਹਾ ਤਾਂ ਕੱਪੜਾ ਹੀ ਮਿਲਣੋਂ ਹਟ ਜਾਣਾ, ਕਾਟਨ ਹੀ ਇੰਨੀ ਮਹਿੰਗੀ ਹੋ ਜਾਣੀ ਹੈ।
ਬਿਲਕੁਲ ਬਹੁਤ ਮਹਿੰਗਾ ਜੀ, ਬਹੁਤ ਮਹਿੰਗਾ ਮਿਲੂ ਕਾਟਨ, ਕਰਿਆ ਕੀ ਜਾਏ।
ਹਾਂ।
ਇਹ ਤਾਂ ਗੌਰਮੈਂਟ ਧਿਆਨ ਦੇਵੇ।
ਹੂੰ ਹੂੰ
ਗੌਰਮੈਂਟ ਜਿਵੇਂ ਹੁਣ ਮੈਂ ਬਾਦਲ ਦੇ ਰਾਜ ਦੀ ਗੱਲ ਕਹੂੰ, ਬਹੁਤ ਸੋਹਣੇ ਬਾਦਲ ਕਹਿੰਦੇ ਕੰਮ ਕਰਿਆ, ਪਰ ਉਹ 'ਚ ਜੇ ਚਾਰ ਕੁ ਮੰਤਰੀ ਸੀ, ਖੇਤੀਬਾੜੀ ਮੰਤਰੀ ਸੁੱਚਾ ਸਿੰਘ ਲਗਾਰ ਕੇ, ਤੋਤਾ ਸਿੰਘ ਕਰਕੇ, ਇਹ ਸਾਰੇ ਕਰਪਟ ਹੋ ਗਏ ਸੀ, ਚਾਰ ਹੀ ਸਰਕਾਰੀ।
ਹੂੰ ਹੂੰ ਕਹਿੰਦੇ ਕੈਪਟਨ ਦੇ ਰਾਜ 'ਚ ਇੱਕ ਵਾਰ ਨਰਮਾ ਬੜਾ ਹੋਇਆ ਸੀਗਾ ਜਦੋਂ ਬੀਟੀ ਕਾਟਨ ਲੈ ਕੇ ਆਏ ਆ।
ਹਾਂ, ਉਹ ਜਦੋਂ ਬੀਟੀ ਲੈ ਕੇ ਬਹੁਤ ਵਧੀਆ ਹੋਇਆ ਸੀਗਾ, ਫਿਰ ਨਰਮੇ ਦਾ ਨਾ ਭਾਅ ਨਹੀਂ ਮਿਲਦਾ।
ਹੂੰ ਹੂੰ
ਹੁਣ ਆਹ ਭਗਵੰਤ ਮਾਨ ਨੇ ਪਿਛਲੇ ਸਾਲ ਪੂਰਾ ਜ਼ੋਰ ਲਾਇਆ ਸੀ, ਪੂਰੇ ਖੇਤੀਬਾੜੀ ਵਾਲੇ ਵਾਹਣਾਂ 'ਚ ਭੱਜੇ ਫਿਰਦੇ, ਪਰ ਨਰਮਾ ਵੀਰ ਜੀ ਹੋਇਆ ਨਹੀਂ।
ਹੂੰ ਹੂੰ।